ਅੱਜ ਤੋਂ ਛੇ ਕਰੋੜ ਚਾਲੀ ਲੱਖ ਸਾਲ ਪਹਿਲਾਂ ਧਰਤੀ ਪੂਰੀ ਤਰੀਕੇ ਨਾਲ ਜੀਵਨ ਨਾਲ ਭਰੀ ਹੋਈ ਸੀ। ਸਮਝ ਲਓ ਵੀ ਲਹਿਰਾਂ ਪੈਰਾਂ ਹੋਈਆਂ ਪਈਆਂ ਸੀ, ਚਾਰੇ ਪਾਸੇ ਹਰਿਆਲੀ ਸੀ, ਜੀਵਨ ਭਰਪੂਰ ਸੀ ਧਰਤੀ ਦੇ ਉੱਤੇ। ਹਾਲਾਂਕਿ ਉਦੋਂ ਇਨਸਾਨ ਨਹੀਂ ਸੀ, ਪਰ ਉਦੋਂ ਡਾਇਨਾਸੌਰ ਹੁੰਦੇ ਸੀ। ਡਾਇਨਾਸੌਰ ਸਾਰੇ ਕਿਤੇ ਰਹਿੰਦੇ ਸੀ, ਹਵਾ ਵਿੱਚ ਵੀ ਡਾਇਨਾਸੌਰ, ਯਾਨੀ ਉੱਡਣ ਵਾਲੇ ਡਾਇਨਾਸੌਰ, ਜ਼ਮੀਨ ਤੇ ਵੀ ਚੱਲਣ ਵਾਲੇ ਡਾਇਨਾਸੌਰ, ਪਾਣੀ ਵਿੱਚ ਵੀ ਡਾਇਨਾਸੌਰ ਤੇ ਭਾਂਤ ਭਾਂਤ ਦੇ ਡਾਇਨਾਸੌਰ ਰਹਿੰਦੇ ਸੀ। ਜਿੰਨਾ ਵਧੀਆ ਜੀਵਨ ਧਰਤੀ ਦੇ ਉੱਪਰ ਉਦੋਂ ਸੀ ਜਾਂ ਜਿੰਨਾ ਜੀਵਨ ਨਾਲ ਧਰਤੀ ਉਦੋਂ ਭਰੀ ਹੋਈ ਸੀ, ਉਦੋਂ ਬਾਅਦ ਵਿੱਚ ਇੰਨਾ ਕਦੇ ਨਹੀਂ ਭਰੀ। ਇੰਨਾ ਖੁਸ਼ਹਾਲ ਜੀਵਨ ਬਾਅਦ ਵਿੱਚ ਧਰਤੀ ਤੇ ਕਦੇ ਨਹੀਂ ਹੋਇਆ। ਸਭ ਕੁਝ ਵਧੀਆ ਚੱਲ ਰਿਹਾ ਸੀਗਾ, ਪਰ ਫਿਰ ਇੱਕ ਪੱਥਰ ਆਉਂਦਾ ਅੰਤਰਿਕਸ਼ ਚੋਂ, ਜਿਹਨੂੰ ਕਿਹਾ ਜਾਂਦਾ ਉਲਕਾ ਪਿੰਡ। ਉਹ ਪੱਥਰ ਡਿੱਗਦਾ ਜਿੱਥੇ ਅੱਜ ਦੀ ਮੈਕਸੀਕੋ ਦੀ ਖਾੜੀ ਆ। ਉਸ ਪੱਥਰ ਨੇ ਐਸੀ ਤਬਾਹੀ ਮਚਾਈ ਕਿ ਧਰਤੀ ਤੋਂ ਜੀਵਨ ਪਚਾਨਵੇਂ ਪਰਸੈਂਟ ਯਾਨੀ ਪਚਾਨਵੇਂ ਫੀਸਦੀ ਤੱਕ ਖਤਮ ਹੋ ਗਿਆ। ਡਾਇਨਾਸੌਰ ਪ੍ਰਜਾਤੀ ਦਾ ਨਾਮੋ ਨਿਸ਼ਾਨ ਮਿਟ ਗਿਆ। ਪੂਰੀ ਤਰੀਕੇ ਨਾਲ ਜੀਵਨ ਆਲਮੋਸਟ ਖਤਮ ਕਰ ਦਿੱਤਾ ਸੀ ਉਸ ਪੱਥਰ ਨੇ। ਮੈਂ ਤੁਹਾਨੂੰ ਇਹ ਕਹਾਣੀ ਕਿਉਂ ਸੁਣਾ ਰਿਹਾ? ਕਿਉਂਕਿ ਇੱਕ ਪੱਥਰ ਹੋਰ ਆ ਰਿਹਾ ਉਸੇ ਤਰ੍ਹਾਂ। ਕਿਹੜਾ ਇਹ ਪੱਥਰ ਤੇ ਕਦੋਂ ਆ ਰਿਹਾ, ਇਹ ਜਾਣਨ ਤੋਂ ਪਹਿਲਾਂ ਮੇਰੀ ਇੱਕੋ ਇੱਕ ਬੇਨਤੀ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਤੁਹਾਨੂੰ ਅੱਗੇ ਮਿਲਦੀਆਂ ਰਹਿਣ। ਉਸ ਪੱਥਰ ਦਾ ਨਾਂ ਹੈ ਜੀ ਅਪੋਫਿਸ। ਤਿੰਨ ਸੌ ਸੱਤਰ ਮੀਟਰ ਚੌੜਾ ਉਹ ਪੱਥਰ ਧਰਤੀ ਵੱਲ ਵਧ ਰਿਹਾ ਅਤੇ ਦੋ ਹਜ਼ਾਰ ਉਨੱਤੀ ਵਿੱਚ ਉਹ ਧਰਤੀ ਤੱਕ ਪਹੁੰਚ ਜਾਏਗਾ। ਹਾਲਾਂਕਿ ਉਹਦੇ ਧਰਤੀ ਨਾਲ ਟਕਰਾਉਣ ਦੇ ਚਾਂਸ ਸਿਰਫ ਦੋ ਢਾਈ ਪਰਸੈਂਟ ਆ, ਪਰ ਇਸ ਦੋ ਢਾਈ ਪਰਸੈਂਟ ਨੇ ਹੀ ਵਿਗਿਆਨੀਆਂ ਦੀ ਨੀਂਦ ਉਡਾ ਰੱਖੀ ਹੈ। ਇੱਕ ਅੰਦਾਜ਼ੇ ਮੁਤਾਬਕ ਤੇਰਾਂ ਅਪ੍ਰੈਲ ਯਾਨੀ ਵਿਸਾਖੀ ਵਾਲੇ ਦਿਨ ਦੋ ਹਜ਼ਾਰ ਉਨੱਤੀ ਨੂੰ ਅਪੋਫਿਸ ਨਾਂ ਦਾ ਉਹ ਐਸਟਰੋਇਡ ਧਰਤੀ ਦੇ ਬਹੁਤ ਨੇੜ ਦੀ ਗੁਜ਼ਰੇਗਾ, ਜਸਟ ਬੱਤੀ ਹਜ਼ਾਰ ਕਿਲੋਮੀਟਰ ਦੂਰ ਦੀ। ਹਾਲਾਂਕਿ ਇੰਨੀ ਦੂਰੀ ਉੱਪਰ ਦੀ ਪਹਿਲਾਂ ਵੀ ਐਸਟਰੋਇਡ ਗੁਜ਼ਰਦੇ ਰਹਿੰਦੇ ਆ, ਪਰ ਉਹਨਾਂ ਦਾ ਨਾ ਆਕਾਰ ਛੋਟਾ ਹੁੰਦਾ। ਇਹ ਜੋ ਪੱਥਰ ਹੈ ਅਪੋਫਿਸ ਨਾਂ ਦਾ, ਇਸ ਦਾ ਆਕਾਰ ਬਹੁਤ ਵੱਡਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਸੌ ਸੱਤਰ ਮੀਟਰ ਦੇ ਡਾਇਆਮੀਟਰ ਇਹਦਾ ਆਕਾਰ।
ਪਹਿਲੀ ਵਾਰ ਦੋ ਹਜ਼ਾਰ ਚਾਰ ਦੇ ਵਿੱਚ ਇਹਦਾ ਪਤਾ ਲੱਗਿਆ ਸੀਗਾ, ਪਰ ਉਦੋਂ ਨਾ ਇਹ ਖਬਰ ਬਸ ਆਈ ਗਈ ਹੋ ਗਈ, ਕਿਉਂਕਿ ਜਦੋਂ ਇਹਦਾ ਪਤਾ ਲੱਗਿਆ ਉਦੋਂ ਹੀ ਦੁਨੀਆ ਵਿੱਚ ਬਹੁਤ ਵੱਡੀ ਤਬਾਹੀ ਆਈ ਹੋਈ ਸੀ, ਸ਼੍ਰੀਲੰਕਾ ਵਾਲੀ ਸੁਨਾਮੀ। ਅਗਰ ਤੁਹਾਨੂੰ ਯਾਦ ਹੋਣਾ ਉਸ ਸੁਨਾਮੀ ਬਾਰੇ, ਉਹ ਹੁਣ ਤੱਕ ਦੇ ਇਤਿਹਾਸ ਦਾ ਸਭ ਤੋਂ ਵੱਡਾ ਨੈਚੁਰਲ ਡਿਜ਼ਾਸਟਰ ਹੈ, ਜਿਹਦੇ ਵਿੱਚ ਤਕਰੀਬਨ ਚਾਰ ਲੱਖ ਲੋਕ ਮਾਰੇ ਗਏ ਸੀ। ਉਸ ਖਬਰ ਦੇ ਹੇਠਾਂ ਇਹ ਐਸਟਰੋਇਡ ਵਾਲੀ ਖਬਰ ਦੱਬ ਗਈ। ਬਟ ਹੁਣ ਜਿਵੇਂ ਜਿਵੇਂ ਦੋ ਹਜ਼ਾਰ ਉਨੱਤੀ ਨੇੜੇ ਆ ਰਿਹਾ ਤਾਂ ਇਹ ਖਬਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ। ਹੁਣ ਵਿਗਿਆਨੀ ਇਸ ਦੀ ਜਾਂਚ ਕਰ ਰਹੇ ਨੇ ਕਿ ਆਖਿਰਕਾਰ ਕਿੰਨੇ ਕੁ ਚਾਂਸ ਹੈ, ਕਿਤੇ ਕੋਈ ਗੜਬੜ ਤਾਂ ਨਹੀਂ, ਕਿਤੇ ਤੁਹਾਡੇ ਤੋਂ ਅੰਦਾਜ਼ੇ ਵਿੱਚ ਕੋਈ ਪਹਿਲਾਂ ਗੜਬੜ ਰਹਿ ਗਈ ਹੋਵੇ। ਹਾਲਾਂਕਿ ਅੰਦਾਜ਼ਾ ਤਾਂ ਇਹੀ ਹੈ ਕਿ ਅਠਾਨਵੇਂ ਪਰਸੈਂਟ ਚਾਂਸ ਹੈ ਕਿ ਇਹ ਧਰਤੀ ਨਾਲ ਨਹੀਂ ਟਕਰਾਏਗਾ। ਪਰ ਮੈਂ ਕਦੇ-ਕਦੇ ਸੋਚਦਾ ਦੋ ਹਜ਼ਾਰ ਉਨੱਤੀ ਤੱਕ ਟੈਕਨੋਲੋਜੀ ਕਾਫੀ ਵੱਧ ਜਾਣੀ ਆ। ਸੋਚੋ ਜੇ ਕੋਈ ਸਰਫਿਰਾ ਮੁਲਕ, ਕੋਈ ਸਰਫਿਰਾ ਬੰਦਾ ਜਿਹਦੇ ਕੋਲੇ ਟੈਕਨੋਲੋਜੀ ਹੋਈ ਰਾਕੇਟ ਭੇਜਣ ਦੀ, ਤਾਂ ਉਹਨੇ ਪਤਾ ਕੀ ਕਰਨਾ, ਉਹਨੇ ਬਸ ਇੱਕ ਧਮਾਕਾ ਕਰਨਾ ਹੈ ਐਸਟਰੋਇਡ ਦੇ ਇਰਦ ਗਿਰਦ ਅਤੇ ਇਸ ਐਸਟਰੋਇਡ ਦੀ ਦਿਸ਼ਾ ਹੀ ਬਦਲ ਜਾਣੀ ਹੈ। ਸੋਚੋ ਕੋਈ ਇਸ ਤਰ੍ਹਾਂ ਦਾ ਸਿਰਫਿਰਾ ਵੀ ਹੋਵੇ ਜਿਹਦੇ ਕੋਲੇ ਉਦੋਂ ਟੈਕਨੋਲੋਜੀ ਹੋਵੇ, ਕੋਈ ਦੇਸ਼ ਹੀ ਹੋਵੇ, ਸੋਚੋ ਕੋਈ ਜੰਗ ਚੱਲੀ ਜਾਂਦੀ ਹੋਵੇ, ਅਗਲਾ ਇਹਨੂੰ ਹਥਿਆਰ ਦੀ ਤਰ੍ਹਾਂ ਵੀ ਵਰਤਣ ਬਾਰੇ ਸੋਚ ਸਕਦਾ। ਹਾਲਾਂਕਿ ਇਹ ਬਹੁਤ ਦੂਰ ਦੀ ਗੱਲ ਆ, ਪਰ ਫਿਲਹਾਲ ਤਾਂ ਡਰਨ ਦੀ ਕੋਈ ਲੋੜ ਹੈ ਨਹੀਂ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਨੇ, ਬਹੁਤ ਸਾਰੀਆਂ ਸਰਕਾਰਾਂ, ਨਾਸਾ, ਸਪੇਸਐਕਸ, ਈਵਨ ਕਿ ਭਾਰਤ ਦੀ ਇਸਰੋ ਵੀ ਇਸ ਦੇ ਉੱਤੇ ਖੋਜ ਕਰ ਰਹੀ ਹੈ, ਲਗਾਤਾਰ ਨਜ਼ਰ ਬਣਾ ਕੇ ਰੱਖੀ ਹੋਈ ਹੈ। ਤੇ ਇਸ ਨੂੰ ਰੋਕਣ ਲਈ ਅਗਰ ਕੋਈ ਗੜਬੜ ਨਜ਼ਰ ਆਈ, ਲੱਗੇ ਕਿ ਇਹ ਪ੍ਰਿਥਵੀ ਨਾਲ ਟਕਰਾ ਸਕਦਾ, ਤਾਂ ਇਹਨੂੰ ਰੋਕਣ ਲਈ ਟੈਕਨੋਲੋਜੀ ਵੀ ਵਿਕਸਿਤ ਕੀਤੀ ਜਾ ਰਹੀ ਹੈ। ਸੋ ਫਿਲਹਾਲ ਤਾਂ ਇੰਤਜ਼ਾਰ ਕਰੋ ਦੋ ਹਜ਼ਾਰ ਉਨੱਤੀ ਦਾ, ਦੇਖਦੇ ਆ ਕੀ ਬਣਦਾ, ਇਹ ਟੱਪਦਾ ਜਾਂ ਇਹ ਟਕਰਾ ਜਾਂਦਾ। ਹਾਂ, ਅਗਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਇਹ ਪੱਥਰ ਆਉਂਦਾ ਕਿੱਥੋਂ ਆ, ਇਹ ਪੱਥਰ ਕਿਉਂ ਆਉਂਦੇ ਨੇ, ਇਹ ਕੀ ਹੁੰਦੇ ਆ, ਕੌਣ ਭੇਜਦਾ ਇਹਨਾਂ ਨੂੰ, ਤਾਂ ਇਹਦੇ ਬਾਰੇ ਮੈਂ ਇੱਕ ਹੋਰ ਵੀਡੀਓ ਬਣਾ ਦਿਆਂਗਾ। ਤੁਸੀਂ ਬਸ ਕਮੈਂਟ ਕਰਕੇ ਦੱਸ ਦਿਓ ਅਗਰ ਤੁਸੀਂ ਵੀਡੀਓ ਚਾਹੁੰਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ।